ਇੱਕ ਵਾਰ ਫੇਰ ਤੁਸੀਂ ਦੇਖ ਰਹੇ ਹੋ VvN News Channel। ਦੇਖਦੇ ਹਾਂ ਸਰਕਾਰੀ ਸਕੂਲ ਦੀਆਂ ਸਾਲਾਨਾ ਸਮਾਰੋਹ ਦੀਆਂ ਝਲਕੀਆਂ, ਕਰਦੇ ਹਾਂ ਗੱਲਬਾਤ।
ਪੀਐਨਓ ਸਾਹਿਬ ਸ਼੍ਰੀ ਰਜਿੰਦਰ ਸਿੰਘ, ਪ੍ਰਿੰਸੀਪਲ, ਗਰਲਜ਼ ਸਕੂਲ ਸਮਰਾਲਾ, PNO block Samrala ਦਾ। ਪ੍ਰਿੰਸੀਪਲ ਮੈਡਮ, ਪੀਐਨਓ ਸਾਹਿਬ ਦਾ। ਹਾਂਜੀ, ਬਹੁਤ ਬਹੁਤ।
ਫਸਟ ਅਵਾਰਡ ਪਹਿਲੀ ਪੋਜੀਸ਼ਨ ਸੀ ਐਕੈਡੈਮਿਕ ਵਿੱਚ ਵਿਦਿਤ ਕਸ਼ਯਪ, ਸਨ ਆਫ ਸ਼੍ਰੀ ਵਿਨੈ ਕਸ਼ਯਪ। ਇਹਨੇ ਬੜੇ ਆਨਰ ਦੀ ਗੱਲ ਹੈ ਕਿ ਇਹਨੇ ਸੀਏ ਫਾਊਂਡੇਸ਼ਨ ਵੀ ਕਲੀਅਰ ਕੀਤੀ ਹੋਈ ਹੈ ਬੱਚੇ ਨੇ। ਵਿਦਿਤ ਲਈ ਜ਼ੋਰਦਾਰ ਤਾੜੀਆਂ। ਤੇ ਦੂਸਰਾ ਸਥਾਨ ਪ੍ਰਾਪਤ ਕੀਤਾ ਸੀ ਅਭਿਸ਼ੇਕ ਭਾਰਦਵਾਜ, ਸਨ ਆਫ ਸ਼੍ਰੀ ਰਾਜੀਵ ਕੁਮਾਰ, ਵਿਦਿਤ ਕਸ਼ਯਪ ਨੇ 500 ਵਿੱਚੋਂ 450 ਅੰਕ ਪ੍ਰਾਪਤ ਕੀਤੇ ਸੀ ਤੇ ਅਭਿਸ਼ੇਕ ਭਾਰਦਵਾਜ ਨੇ 448। ਤੀਸਰੀ ਪੋਜੀਸ਼ਨ ਉਦੈ ਜਗਰੋਟੀਆ, ਸਨ ਆਫ ਸ਼੍ਰੀ ਭੁਵਨੇਸ਼ਵਰ ਜਗਰੋਟੀਆ, 406 ਅੰਕ ਪ੍ਰਾਪਤ ਕੀਤੇ 500 ਵਿੱਚੋਂ। ਸੋ ਮੱਲਾਂ ਮਾਰੀਆਂ ਨੇ ਸਪੋਰਟਸ ਵਿੱਚ, ਐਕੈਡੈਮਿਕ ਵਿੱਚ। ਤਾਂ ਇਹਨਾਂ ਵਿਦਿਆਰਥੀਆਂ ਲਈ ਜ਼ੋਰਦਾਰ ਤਾੜੀਆਂ। ਬॉयਜ਼ ਪਿੱਛੇ ਜਿਹੜੇ ਜਾ ਰਹੇ ਨੇ, ਭੰਗੜਾ ਬਾਕੀ ਆ, ਗਿੱਧਾ ਬਾਕੀ ਆ। ਸਿਕਿਉਰਿਟੀ ਗਾਰਡਸ ਜਿਹੜੇ ਨੇ, ਗੇਟ ਬੰਦ ਕਰ ਰਹੇ, ਗੇਟ ਬੰਦ ਕਰ ਦਿੱਤਾ ਜਾਵੇ। ਸਿਕਿਉਰਿਟੀ ਗਾਰਡ, ਗੇਟ ਬੰਦ ਹੋ ਜਾਵੇ। Close the gate. Discipline committee ਔਰ ਬਾਕੀ ਟੀਚਰਸ, ਸੀਏ ਫਾਊਂਡੇਸ਼ਨ ਕਲੀਅਰ ਕੀਤਾ ਹੈ ਵਿਦਿਤ ਕਸ਼ਯਪ ਨੇ। ਇਸ ਲਈ ਜ਼ੋਰਦਾਰ ਤਾਲੀਆਂ, ਬਹੁਤ ਜ਼ੋਰਦਾਰ ਤਾਲੀਆਂ। ਬੜੇ ਕਮਾਲ ਦਾ ਬੱਚਾ ਹੈ। ਹਾਂਜੀ, ਟੀਚਰ ਸਾਹਿਬਾਨ, ਆਪ ਬੱਚਿਆਂ ਨੂੰ ਜ਼ਰਾ ਬਿਠਾ ਲਓ, ਆਪਣੀ ਰਸਮ ਅੰਤ ਹੈ ਮਹਿਫਿਲ ਹੁਨਰ ਦਾ। ਬਸ ਬਸ, ਭੰਗੜਾ।
ਕੁਝ ਪੱਕੇ ਬੰਨਣ ਜਵਾਨੀਆਂ, ਸਿਰਾਂ ਉੱਤੇ ਗਮਲੇ ਕਰਾਂ ਚਗਾਨੀਆਂ। ਨੱਚਦੇ ਨੇ ਮੁੰਡੇ ਬੰਨ ਬੰਨ ਟੋਲੀਆਂ, ਨੱਚਦੇ ਨੇ ਮੁੰਡੇ, ਨੱਚਦੇ ਨੇ ਮੁੰਡੇ ਬੰਨ ਬੰਨ ਟੋਲੀਆਂ। ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ।
ਅੱਛਾ ਸਰ ਜੀ।
ਤੇ ਉਡਾਰੀਆਂ।
ਲੋੜ ਹੈਗੀ ਉਹ।
ਗੁਲਜ਼ਾਰਾਂ ਤੇ ਗਿੱਧਾ ਪਾਉਣ, ਗਿੱਧਾ ਪਾਉਣ।
ਵੜਿਆ ਵੇ ਬੇਬਲ, ਬੇਬਲ ਦੀ ਵੜਿਆ ਵੇ ਬੇਬਲ, ਸਾਡੀ ਬੀਬੀ ਦੀ ਹਵੇਲੀ, ਸਾਡੇ ਭਾਈਏ ਦੇ ਚੁਬਾਰੇ, ਬੇਬਲ ਦੀ ਵੜਿਆ ਵੇ ਬੇਬਲ।
ਮੰਜਾ ਚੁੱਕੋ। ਓਏ ਮੈਨੂੰ ਕਿਉਂ ਸੁੱਟਤਾ ਥੱਲੇ? ਤੁਸੀਂ ਅਗਲੀ ਦੀ ਨੀਂਦ ਖਰਾਬ ਕਰਤੀ, ਨੀਂਦ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਲੋਕ ਬੈਠਾ ਰੋਵੇਗਾ, ਲਾ ਕੇ ਪਲੰਗ ਦੀ ਟੋਕ ਬੈਠਾ ਰੋਵੇਗਾ, ਲਾ ਕੇ ਪਲੰਗ ਦੀ ਟੋਕ ਬੈਠਾ ਰੋਵੇਗਾ। ਦੁਨੀਆ ਦੇ ਸ਼ਗਨ ਮਨਾ, ਅਸੀਂ ਆ ਗਈਆਂ ਚਾਚੀ ਵੇਹੜੇ ਤੇਰੇ, ਆਉਂਦੀਆਂ ਨੇ ਸ਼ਗਨ ਮਨਾ। ਮੱਥਾ ਟੇਕੀਏ ਨਾਲ ਗੁਰਾਂ ਨੂੰ ਕਹੀਏ ਚਾਚੀ ਨੂੰ ਖੜੋਵੇ, ਵੇਹੜੇ ਖਾਣਾ ਲਾਈਏ ਚਾਚੀ ਨੂੰ ਖੜੋਵੇ, ਵੇਹੜੇ ਖਾਣਾ ਲਾਈਏ ਚਾਚੀ ਨੂੰ ਖੜੋਵੇ, ਵੇਹੜੇ ਖਾਣਾ ਲਾਈਏ ਚਾਚੀ ਨੂੰ ਖੜੋਵੇ। ਜਾਗੋ ਲੈ ਕੇ ਆਈਆਂ ਵੇਲਣਾ, ਜਾਗੋ ਲੈ ਕੇ ਆਈਆਂ ਵੇਲਣਾ, ਆਈਆਂ ਮਾਰਨੀਆਂ ਬਣ ਕੇ ਜੀ ਚਾਚੀ ਦੇ ਵਿਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਜੀ ਚਾਚੀ ਦੇ ਵਿਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਜੀ ਚਾਚੀ ਦੇ ਵਿਹੜੇ, ਗਿੱਧਾ ਪੈਂਦਾ ਵੇਖਣ ਲੋਕੀ ਖੜ ਕੇ ਜੀ ਚਾਚੀ ਦੇ ਵਿਹੜੇ। ਔਖਾ ਕਿਹੜਾ ਏ ਨਾ ਨਾਨਕਿਆਂ ਨੂੰ ਰੋਕ ਲਾ, ਰੋਕ ਲਾ, ਔਖਾ ਕਿਹੜਾ ਏ ਕੇ ਗੁੱਟ ਵੜ ਕੇ ਕੱਢ ਲੋ ਗੀਤ ਪਟਾਕ ਦਾਜ ਕੇ ਗੁੱਟ ਵੜ ਕੇ। ਨੀ ਨੱਚਣਾ ਏ ਮੂੰਹ ਧੋ ਕੇ ਨਾ ਆਈਆਂ ਨੇ, ਨੱਚਣੀਆਂ ਆਈਆਂ ਨੇ, ਨੱਚਦੀਆਂ ਨੇ ਬਲਵੈਰਾ ਗਿੱਧਾ ਪੈਰ ਝਾਂਜਰਾਂ ਪਾਈਆਂ ਨੇ। ਕਲੇਸ਼ ਪਾਈ ਰੱਖਦੀ ਆ ਕਲੇਸ਼, ਤੂੰ ਪਾਉਣੀ ਆ ਕਲੇਸ਼, ਤੂੰ ਪਾਉਣੀ ਆ ਕਲੇਸ਼, ਤੂੰ। ਵੇ ਗੁਰਪ੍ਰੀਤ ਨਾਲ।
ਤਾੜੀਆਂ ਮਾਰਦੇ ਮਾਰਦੇ ਨਾ ਤੇ ਚੂੜੀਆਂ, ਪਰ ਤੁਹਾਡੇ ਹੱਥਾਂ 'ਚ ਆਵਾਜ਼ ਨਹੀਂ ਆਈ। ਇੱਥੇ ਚੂੜੀਆਂ ਚੱਕੀਆਂ ਵਾ, ਟੁੱਟੀਆਂ ਹੋਈਆਂ ਤਾੜੀਆਂ ਮਾਰਦੀਆਂ ਦੀਆਂ। So it's a wonderful performance. This is the last performance.
ਆਪਣੇ ਬਹੁਤ ਹੀ ਰੁਝਾਵਿਆਂ ਚੋਂ ਟਾਈਮ ਕੱਢ ਕੇ ਤੁਸੀਂ ਸਕੂਲ 'ਚ ਆਏ, ਮੇਰੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਦਿਲੋਂ ਧੰਨਵਾਦ ਸਾਰੇ ਆਏ ਹੋਏ ਮਹਿਮਾਨਾਂ ਦਾ ਔਰ ਮੇਰੇ ਪੂਰੇ ਸਟਾਫ ਮੈਂਬਰਸ ਦਾ। ਸੋ ਇੱਕ ਵਾਰੀ ਜ਼ੋਰਦਾਰ ਕਲੈਪਿੰਗ ਸਟਾਫ ਮੈਂਬਰਸ ਲਈ, ਜਿਨ੍ਹਾਂ ਨੇ ਪਿਛਲੇ 10-12 ਦਿਨਾਂ ਤੋਂ ਪੂਰਾ ਮਿਹਨਤ ਦੇ ਨਾਲ ਲੱਗੇ ਹੋਏ ਆ ਤਿਆਰੀ ਕਰਾਉਣ ਲਈ, ਉਹਨਾਂ ਲਈ ਵੀ, ਤੇ ਜਿਨ੍ਹਾਂ ਨੇ ਉਹਨਾਂ ਦੇ ਪੀਰੀਅਡਸ ਦੀਆਂ ਐਡਜਸਟਮੈਂਟਸ ਲਈਆਂ, ਕਿਉਂਕਿ ਹਰ ਕਿਸੇ ਜਿਹੜੀ ਕਾਮਯਾਬ ਚੀਜ਼ ਹੈ, ਉਹਦੇ ਪਿੱਛੇ ਕਿਸੇ ਹੋਰ ਦੀ ਵੀ ਮਿਹਨਤ ਲੱਗੀ ਹੁੰਦੀ ਹੈ। ਤੇ ਉਹ ਮਿਹਨਤ ਮੇਰੇ ਉਹਨਾਂ ਸਟਾਫ ਮੈਂਬਰਸ ਦੀ ਹੈ ਜਿਨ੍ਹਾਂ ਨੇ ਉਹਨਾਂ ਦੇ ਐਡਜਸਟਮੈਂਟ ਪੀਰੀਅਡਸ ਕੰਟੀਨਿਊਸਲੀ ਅੱਠ-ਅੱਠ ਲਏ। ਸੋ ਉਹਨਾਂ ਦਾ ਵੀ ਮੇਰੇ ਵੱਲੋਂ ਦਿਲੋਂ ਧੰਨਵਾਦ। ਤੇ special thanks to the state secretary Sandeep Kaur. ਇਹਨੇ ਪੂਰਾ ਪ੍ਰੋਗਰਾਮ ਨੂੰ ਐਂਕਰ ਕੀਤਾ, ਉਹਨੂੰ ਸੰਭਾਲਿਆ, ਪੂਰੀ ਉਹਦੀ, ਜਿਹਨੂੰ ਕਹਿੰਦੇ ਨੇ ਘਰ ਦੇ ਅੰਦਰ ਵਿਆਹ ਹੁੰਦਾ ਹੈ, ਤਾਂ ਉਸ ਪੂਰੀ ਲਿਸਟ ਤਿਆਰ ਹੁੰਦੀ ਹੈ ਵੀ ਆਹ ਸਮਾਨ ਕਿਹਨੇ ਲਿਆਣਾ, ਆਹ ਕਿਹਨੇ ਕਰਨਾ ਹੈ। So she has done that work. ਇਹ ਮੇਰੇ ਘਰ ਦਾ ਵਿਆਹ ਹੀ ਸੀ ਇੱਕ ਤਰ੍ਹਾਂ ਦਾ, ਜਿਹੜਾ ਅਸੀਂ ਸਾਰਿਆਂ ਦੀ ਮਿਹਨਤ ਦੇ ਨਾਲ ਮੁਕੰਮਲ ਹੋਇਆ। ਹਾਂਜੀ, ਇਸੇ ਖੁਸ਼ੀ 'ਚ ਤੁਹਾਨੂੰ ਕੱਲ੍ਹ ਦੀ ਸਭ ਨੂੰ
ਜੋ ਬੱਚੇ ਖੁਦ ਆਏ ਨੇ ਕਹਿਣ ਵਾਸਤੇ, ਇਹ ਲਿਸਟ।
ਚਾਰ ਮੁੰਡੇ ਉੱਠਿਓ। ਆਹ ਤਿੰਨ ਚਾਰ ਕੁਰਸੀਆਂ ਚੱਕ ਲਾ ਲੈ ਲਓ।
ਧੰਨਵਾਦ ਉਹਨਾਂ ਸਾਰਿਆਂ ਦਾ।
ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਸੁਮਨ ਲਤਾ, ਪ੍ਰਿੰਸੀਪਲ SOE Samrala.
Ma'am, ਜੋ 24-25 ਦਾ ਸਾਲ ਗੁਜ਼ਰਿਆ, ਆਪ ਜੀ ਨੇ ਸਾਲਾਨਾ ਫੰਕਸ਼ਨ ਕਰਵਾਇਆ, ਉਹ ਕਿਸ ਤਰ੍ਹਾਂ ਆਪ ਜੀ ਨੇ ਜੋ ਜੋ 24-25 ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰੀਆਂ, ਉਸ ਦੇ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਭ ਤੋਂ ਪਹਿਲਾਂ ਤਾਂ ਸਾਡਾ ਜਿਸ ਵੇਲੇ 8ਵੀਂ ਤੋਂ ਲੈ ਕੇ 12ਵੀਂ ਦੇ ਸਾਲਾਨਾ ਨਤੀਜੇ ਆਏ, ਸਾਡੇ ਬੱਚਿਆਂ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ। ਮੇਰਾ 100% ਰਿਜ਼ਲਟ ਰਿਹਾ ਇਹਦੇ ਅੰਦਰ ਤੇ ਉਹਨਾਂ ਦੀਆਂ ਫਸਟ, ਸੈਕੰਡ, ਥਰਡ ਪੋਜੀਸ਼ਨਸ ਦੇ ਬੱਚਿਆਂ ਨੂੰ ਅੱਜ ਅਸੀਂ ਆਨਰ ਕੀਤਾ ਇਸ ਐਨੂਅਲ ਫੰਕਸ਼ਨ ਦੇ ਅੰਦਰ। ਉਹਦੇ ਬਾਅਦ ਮੇਰੇ ਸਕੂਲ ਦਾ ਇੱਕ ਬੱਚਾ ਹੈ ਫਰਹਾਨ, ਉਹਨੇ NMMS ਦਾ ਸਕਾਲਰਸ਼ਿਪ ਅਚੀਵ ਕੀਤਾ ਔਰ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਅੰਦਰ ਉਹ ਟੌਪਰ ਰਿਹਾ ਸਾਡੇ ਸਕੂਲ ਦਾ ਬੱਚਾ। ਫਿਰ ਜਿਹੜੀਆਂ ਸਾਡੀਆਂ ਗੇਮਸ ਹੋਈਆਂ ਵਤਨ ਪੰਜਾਬ ਦੀਆਂ ਔਰ ਸਕੂਲਸ ਦੀਆਂ ਖੇਡਾਂ ਹੋਈਆਂ, ਮੇਰੇ ਬੱਚੇ ਸਟੇਟ ਰਿਪਰੈਜ਼ੈਂਟ ਕਰਕੇ ਆਏ ਆ ਇਹਦੇ ਅੰਦਰ, ਐਥਲੈਟਿਕਸ ਦੇ ਅੰਦਰ ਵੀ ਔਰ ਕੁਸ਼ਤੀ ਦੇ ਅੰਦਰ ਵੀ, ਰੈਸਲਿੰਗ ਦੇ ਅੰਦਰ। ਸੋ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਜਦ ਮੇਰੇ ਬੱਚੇ, ਸਾਡੇ ਸਰਕਾਰੀ ਸਕੂਲ ਦੇ ਬੱਚੇ, ਉਹ ਵੀ SOE ਦੇ, ਇੱਥੇ ਤੱਕ, ਸਟੇਟ ਤੱਕ ਪਹੁੰਚ ਗਏ ਔਰ ਮੈਂ ਉਮੀਦ ਕਰਦੀ ਹਾਂ ਕਿ ਅਗਲੇ ਸਾਲ ਉਹ ਬੱਚੇ ਨੈਸ਼ਨਲ ਤੱਕ ਜਾਣਗੇ, ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕਰਨਗੇ।
ਕਿਹੜੀ ਕਿਹੜੀ ਕਲਾਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਆਇਆ ਉਹ?
8ਵੀਂ ਕਲਾਸ ਦਾ ਸਾਡਾ 100% ਸੀ, 10th 100% ਸੀ, ਮੇਰਾ ਪਲੱਸ 2 ਦਾ ਸਾਰਾ ਰਿਜ਼ਲਟ 100% ਸੀਗਾ।
ਸੋ 90% ਤੋਂ ਉੱਪਰ ਮੇਰੇ 10 ਬੱਚੇ ਸੀਗੇ ਜਿਨ੍ਹਾਂ ਨੇ 90% ਤੋਂ ਉੱਪਰ ਮਾਰਕਸ ਲਏ। ਮੇਰਾ ਇੱਕ ਬੱਚਾ ਜਿਹੜਾ ਕਾਮਰਸ ਦਾ ਹੈ, ਉਹਨੇ ਸੀਏ ਦਾ ਫਾਊਂਡੇਸ਼ਨ ਕੋਰਸ ਵੀ ਕਲੀਅਰ ਕਰ ਲਿਆ ਹੈ। ਸੋ ਆਉਣ ਵਾਲੇ ਟਾਈਮ 'ਚ ਉਹ ਚਾਰਟਰਡ ਅਕਾਊਂਟੈਂਟ ਬਣ ਜਾਏਗਾ।
ਕੀ ਨਾਮ ਹੈ ਜੀ ਉਸਦਾ?
ਵਿਦੁਤ ਹੈ ਉਹਦਾ।
ਹਾਂਜੀ?
ਨਾਮ ਵਿਦਿਤ।
ਵਿਦਿਤ।
ਹਾਂਜੀ, ਵਿਦਿਤ ਉਹਦਾ ਨਾਮ ਹੈ ਬੱਚੇ ਦਾ।
ਤੋ ਅੱਜ ਜੋ ਫੰਕਸ਼ਨ ਕੀਤਾ ਗਿਆ, ਉਸ ਦੇ ਵਿੱਚ ਕਿਸ ਤਰ੍ਹਾਂ ਆਪ ਜੀ ਨੇ ਸਾਰਿਆਂ ਨੂੰ ਸਨਮਾਨ ਕੀਤਾ?
ਮੇਰੇ ਪੂਰੇ ਸਟਾਫ ਮੈਂਬਰਸ ਨੇ ਪਿਛਲੇ 10 ਦਿਨ ਤੋਂ ਉਹਨਾਂ ਨੇ ਕੜੀ ਮਿਹਨਤ ਕਰਕੇ ਬੱਚਿਆਂ ਦੇ ਅੰਦਰ ਜਿਹੜਾ ਛੁਪਿਆ ਹੋਇਆ ਹੁਨਰ ਹੁੰਦਾ, ਉਹਨੂੰ ਬਾਹਰ ਕੱਢਿਆ। ਅੱਜ ਮੈਂ ਹੈਰਾਨ ਰਹਿ ਗਈ ਆਪਣੇ ਮੇਰੇ ਬੱਚਿਆਂ ਕੋਲ ਇੰਨਾ ਹੁਨਰ ਹੈ। ਵਾਇਲਨ ਵਜਾਈ ਬੱਚਿਆਂ ਨੇ, ਢੋਲ ਤੱਕ ਵਜਾਈ, ਪੰਜਾਬ ਕਲਚਰ ਰਿਪਰੈਜ਼ੈਂਟ ਕੀਤਾ, ਆਪਣੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਆਨਰ ਕੀਤਾ ਉਹਨਾਂ ਨੇ। ਹਰ ਤਰ੍ਹਾਂ ਦਾ ਜਿਹੜਾ ਕੋਲੈਬੋਰੇਸ਼ਨ ਸੀ, ਅਸੀਂ ਪੂਰੇ ਵਿਰਸੇ ਦੇ ਨਾਲ ਅੱਜ ਬੱਚਿਆਂ ਨੂੰ ਆਪਣੇ ਪੰਜਾਬ ਦੇ ਵਿਰਸੇ ਦੇ ਨਾਲ ਜੋੜਿਆ।
ਕੀ ਕਹਿਣਾ ਚਾਹੁੰਦੇ ਹੋ ਹੋਰ ਬੱਚਿਆਂ ਨੂੰ?
ਆਉਣ ਵਾਲੇ ਟਾਈਮ 'ਚ ਮੈਂ ਤਾਂ ਆਪਣੇ ਬੱਚਿਆਂ ਨੂੰ ਬਹੁਤ ਉੱਚੀ ਪਦਵੀਆਂ ਤੇ ਦੇਖਣਾ ਚਾਹੁੰਦੀ ਹਾਂ। ਮੈਂ ਕਹਿੰਦੀ ਵੀ ਹੁੰਦੀ ਹਾਂ ਸਟੇਜ ਤੋਂ ਕਿ ਮੇਰਾ ਮਾਣ ਉਦਣ ਵਧੇਗਾ ਜਦ ਮੇਰਾ ਕੋਈ ਬੱਚਾ ਲਾਲ ਬੱਤੀ ਵਾਲੀ ਗੱਡੀ ਦੇ ਅੰਦਰ ਬੈਠ ਕੇ ਇੱਕ ਆਈਏਐਸ ਆਫੀਸਰ ਜਾਂ ਆਈਪੀਐਸ ਆਫੀਸਰ ਬਣ ਕੇ ਮੇਰੇ ਕੋਲ ਆਏਗਾ। ਸੋ ਮੈਂ ਇਹੀ ਉਹਨਾਂ ਨੂੰ ਦਿੰਦੀ ਹਾਂ ਰੋਜ਼ ਸਵੇਰੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਿ ਪੁੱਤਰ, ਮਿਹਨਤ ਜਿਹੜੀ ਹੈ ਉਹ ਸਭ ਕੁਝ ਤੁਹਾਨੂੰ ਲੈ ਕੇ ਦੇ ਸਕਦੀ ਹੈ।
Thank you ma'am.
Thank you sir.
ਹਾਂਜੀ ਮੈਮ, ਕੀ ਨਾਮ ਹੈ ਜੀ?
ਕੰਚਨ ਬਾਲਾ।
ਮੈਮ, ਜੋ ਤੁਹਾਡਾ ਐਨੂਅਲ ਫੰਕਸ਼ਨ ਹੋਇਆ, ਜੋ 2024-25 ਦੇ ਵਿੱਚ ਆਪ ਜੀ ਦੇ ਬੱਚਿਆਂ ਨੇ ਜੋ ਪਰਫਾਰਮੈਂਸ ਦਿਖਾਈ ਹੈ, ਚਾਹੇ ਉਹ ਐਕਟੀਵਿਟੀ ਹੈ, ਚਾਹੇ ਉਹ ਸਟੱਡੀ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ। ਸਾਡੇ ਕੋਲ ਬਹੁਤ ਮਤਲਬ ਕਿ ਗਰੀਬ ਘਰਾਂ ਦੇ ਬੱਚੇ ਬਹੁਤ, ਔਰ ਉਹ ਬੱਚੇ ਇੰਨੇ ਟੈਲੈਂਟਿਡ ਹੁੰਦੇ ਆ ਕਿ ਉਹਨਾਂ ਦਾ ਟੈਲੈਂਟ ਛੁਪਿਆ ਹੀ ਰਹਿ ਜਾਂਦਾ। ਅਤੇ 3 ਸਾਲਾਂ ਤੋਂ ਅਸੀਂ ਐਨੂਅਲ ਫੰਕਸ਼ਨ ਕਰਾ ਰਹੇ ਹਾਂ ਅਤੇ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਬੱਚਿਆਂ ਦੀ ਪਾਰਟੀਸੀਪੇਸ਼ਨ ਦੀ ਕੋਸ਼ਿਸ਼ ਕਰਦੇ ਹਾਂ ਔਰ ਬੱਚੇ ਸਾਡੇ ਬਹੁਤ ਅੱਗੇ ਹੋ ਕੇ ਆ ਕੇ ਆਪਣੇ ਜਿਹੜੇ ਕਰਤੱਵ ਨੇ, ਆਪਣੇ ਜਿਹੜਾ ਟੈਲੈਂਟ ਆ, ਉਹ ਸ਼ੋਅ ਕਰ ਰਹੇ ਨੇ।
ਜੋ ਰਿਜ਼ਲਟ ਆਏ ਨੇ ਸਾਡੇ, ਉਹ ਕਿਸ ਤਰ੍ਹਾਂ ਦੇ ਰਹੇ ਨੇ ਇਸ ਸਾਲ?
ਸਾਡੇ ਰਿਜ਼ਲਟ ਇਸ ਸਾਲ ਬਹੁਤ ਵਧੀਆ ਰਹੇ ਨੇ ਅਤੇ ਸਾਡੇ ਬੱਚਿਆਂ ਨੇ ਮੋਰ ਦੈਨ 90% ਜਿਹੜੇ ਮਾਰਕਸ ਨੇ ਉਹ ਲਏ ਹੈਗੇ ਆ ਐਗਜ਼ਾਮਸ ਦੇ, ਬੋਰਡ ਦੇ ਐਗਜ਼ਾਮਸ ਦੇ ਵਿੱਚ, ਪਲੱਸ 2 ਦੇ ਵਿੱਚ, ਅਤੇ ਔਰ ਸਾਡੇ ਬੱਚੇ ਅੱਗੇ ਵੀ ਕਰੀਅਰ ਦੇ ਵਿੱਚ ਬਹੁਤ ਅੱਗੇ ਜਾ ਰਹੇ ਨੇ।
ਕਿਸ ਸਕਿੱਲ ਦੇ ਵਿੱਚ 90% ਮਾਰਕਸ ਆਏ ਨੇ?
ਸਾਡੇ ਕਾਮਰਸ, ਮੈਂ ਕਾਮਰਸ ਲੈਕਚਰਰ ਹੈਗੀ ਹਾਂ ਅਤੇ ਮੈਂ ਆਪਣੀ ਸਟਰੀਮ ਦੀ ਗੱਲ ਕਰਦੀ ਹਾਂ। ਮੇਰੀ ਸਟਰੀਮ ਦੇ ਵਿੱਚ ਜਿਹੜੇ ਸਾਡਾ ਬੱਚਾ ਵਿਦਿਤ ਕਸ਼ਯਪ, ਉਹਦੇ ਫਸਟ ਆਇਆ ਅਤੇ 90% ਮਾਰਕਸ ਆਏ ਨੇ ਉਹਦੇ, ਅਤੇ ਉਸ ਬੱਚੇ ਨੇ ਸੀਏ ਫਾਊਂਡੇਸ਼ਨ ਦਾ ਵੀ ਜਿਹੜਾ ਟੈਸਟ ਆ ਉਹ ਇਸ ਸੈਸ਼ਨ ਦੇ ਵਿੱਚ ਕਲੀਅਰ ਕਰ ਲਿਆ। ਉਹਦਾ ਸ਼ੁਰੂ ਤੋਂ ਹੀ ਸੁਪਨਾ ਸੀ, ਸ਼ੁਰੂ ਤੋਂ ਹੀ ਕਹਿੰਦਾ ਸੀ, "ਮੈਮ, ਮੈਂ ਸੀਏ ਕਰਨੀ ਆ।" ਅਤੇ ਚਲੋ ਜਿੰਨੀ ਕੁ ਸਾਤੋਂ ਬਣੀ, ਜਿੰਨੀ ਕੁ ਉਹਤੋਂ ਬਣੀ, ਉਹਨੂੰ ਅਸੀਂ ਹਰ ਮਤਲਬ ਕਿ ਕੋਸ਼ਿਸ਼ ਕੀਤੀ ਆ ਕਿ ਉਹਨੂੰ ਗਾਈਡੈਂਸ ਦੇ ਦਿੱਤੀ ਜਾਵੇ ਅਤੇ ਬੱਚਾ ਖੁਦ ਵੀ ਬਹੁਤ ਮਿਹਨਤੀ ਆ। ਇਹ ਇਕੱਲਾ ਮਤਲਬ ਉਹਦੇ ਪੇਰੈਂਟਸ ਜਿਹੜੇ ਹੈਗੇ ਆ ਉਹ ਵੀ ਨਾਲ ਪੂਰੇ ਕੋਆਪਰੇਟਿਵ ਨੇ, ਅਤੇ ਇਕੱਲੇ ਟੀਚਰ ਜਾਂ ਇਕੱਲੇ ਬੱਚੇ ਜਾਂ ਇਕੱਲੇ ਪੇਰੈਂਟਸ ਨਾਲ ਨਹੀਂ ਹੋ ਸਕਦਾ। ਇਹ ਮੈਂ ਜ਼ਰੂਰ ਕਹਿੰਦੀ ਹਾਂ ਹਮੇਸ਼ਾ ਕਿ ਇਹ ਟੀਮ ਵਰਕ ਆ। ਅਗਰ ਅਸੀਂ ਤਿੰਨੋਂ ਹੀ ਰਲ ਕੇ ਕੰਮ ਕਰਦੇ ਹਾਂ ਅਤੇ ਮਿਹਨਤ ਕਰਦੇ ਹਾਂ ਤਾਂ ਬੱਚਾ ਤਾਂ ਹੀ ਅੱਗੇ ਜਾ ਸਕਦਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਜੋ ਹੁਣ ਸਕੂਲ ਦੇ ਵਿੱਚ ਪੜ੍ਹ ਰਹੇ ਨੇ?
ਬੱਚਿਆਂ ਨੂੰ ਅਸੀਂ ਇਹਨਾਂ ਬੱਚਿਆਂ ਦੀ ਐਗਜ਼ੈਂਪਲ ਦਿੰਦੇ ਹਾਂ ਅਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਬੱਚੇ ਮਿਹਨਤ ਕਰੋ, ਠੀਕ ਹੈ। ਇਹ ਜਿਹੜੀ ਮੈਂ ਬੱਚਿਆਂ ਨੂੰ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਹੈਗੇ ਆ ਮਿਹਨਤ ਇੱਕ ਟਾਈਮ 'ਚ ਕਰਨੀ ਓ ਪੈਂਦੀ ਹੈ। ਜੇ ਤੁਸੀਂ ਆਹ 2-3 ਸਾਲ ਮਿਹਨਤ ਕਰ ਲੈਂਦੇ ਹੋ ਤਾਂ ਤੁਹਾਡੀ ਸਾਰੀ ਜ਼ਿੰਦਗੀ ਹੈ ਜਿਹੜੀ ਅੱਗੇ ਬਹੁਤ ਸੌਖੀ ਨਿਕਲਦੀ ਆ। ਜੇ ਆਹ 2-3 ਸਾਲ ਤੁਸੀਂ ਸ਼ੋਰ ਗੁੱਲ ਦੇ ਵਿੱਚ, ਇੰਜੋਏ ਕਰਨ ਦੇ ਵਿੱਚ, ਖੱਪਾਂ ਦੇ ਵਿੱਚ ਵੇਸਟ ਕਰ ਦਿੰਦੇ ਹੋ ਤਾਂ ਸਾਰੀ ਜ਼ਿੰਦਗੀ ਤੁਹਾਨੂੰ ਸੰਘਰਸ਼ ਕਰਨਾ ਪਊਗਾ। ਹਮੇਸ਼ਾ ਬੱਚਿਆਂ ਨੂੰ ਮੈਂ ਇਹੀ ਸੀਖ ਦਿੰਦੀ ਹਾਂ ਅਤੇ ਹੁਣ ਵੀ ਬੱਚਿਆਂ ਨੂੰ ਇਹੀ ਦੇ ਰਹੀ ਹਾਂ ਕਿ ਬੱਚੇ ਆਹ 2-3 ਸਾਲ ਤੁਸੀਂ ਆਪਣੀ ਦੱਬ ਕੇ ਮਿਹਨਤ ਕਰ ਲਓ ਅਤੇ ਪੂਰੀ ਜ਼ਿੰਦਗੀ ਜਿਹੜੀ ਤੁਸੀਂ ਆਪਣੀ ਸੌਖ ਨਾਲ ਕੱਟੋਗੇ।
ਠੀਕ ਹੈ, thank you ma'am.